ਸਤਿ ਸ਼੍ਰੀ ਅਕਾਲ। ਸੋ ਹੁਣ ਅਸੀਂ ਕਰਦੇ ਹਾਂ ਤੁਹਾਡੇ ਕੰਮ ਦੀ ਗੱਲ। ਸੋ ਭਾਰਤੀਆਂ ਨੂੰ ਸੋਨਾ ਯਾਨੀ ਕਿ ਗੋਲਡ ਕਾਫੀ ਪਸੰਦ ਹੁੰਦਾ ਹੈ। ਸੋ ਲੋਕ ਅਕਸਰ ਵਿਆਹ ਦੌਰਾਨ ਤੋਹਫੇ ਦੇ ਵਜੋਂ ਸੋਨਾ ਦੇਣਾ ਪਸੰਦ ਕਰਦੇ ਨੇ, ਜਦਕਿ ਕਈ ਲੋਕ ਸੋਨੇ ਦੇ ਵਿੱਚ ਨਿਵੇਸ਼ ਵੀ ਕਰਦੇ ਨੇ। ਜੇਕਰ ਔਰਤਾਂ ਦੀ ਗੱਲ ਕਰੀਏ ਤਾਂ ਉਹ ਵੀ ਸੋਨੇ ਦੇ ਗਹਿਣੇ ਪਹਿਨਣਾ ਪਸੰਦ ਕਰਦੀਆਂ ਨੇ। ਸੋ ਲੋਕ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਵੀ ਪਹਿਲਾਂ ਤੋਂ ਹੀ ਸੋਨਾ ਖਰੀਦਣਾ ਸ਼ੁਰੂ ਕਰ ਦਿੰਦੇ ਨੇ ਤੇ ਇਸ ਨੂੰ ਘਰ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੰਦੇ ਨੇ। ਸੋ ਅਜਿਹੇ ਦੇ ਵਿੱਚ ਕਈ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੇਕਰ ਉਹ ਘਰ ਦੇ ਵਿੱਚ ਇੱਕ ਲਿਮਿਟ ਤੋਂ ਜ਼ਿਆਦਾ ਸੋਨਾ ਰੱਖਦੇ ਨੇ ਤਾਂ ਉਹਨਾਂ ਨੂੰ ਇਸ ਦਾ ਹਿਸਾਬ ਵੀ ਦੇਣਾ ਪੈਂਦਾ ਹੈ। ਸੋਨੇ ਦੇ ਵਿੱਚ ਨਿਵੇਸ਼ ਕਰਨਾ ਇੱਕ ਬਹੁਤ ਵਧੀਆ ਵਿਕਲਪ ਹੈ, ਪਰ ਇਸ ਨੂੰ ਘਰ ਦੇ ਵਿੱਚ ਨਿਰਧਾਰਿਤ ਸੀਮਾ ਦੇ ਅੰਦਰ ਰੱਖਣਾ ਬਹੁਤ ਮਹੱਤਵਪੂਰਨ ਹੈ। ਜੇਕਰ ਅਸੀਂ ਸੀਮਾ ਤੋਂ ਵੱਧ ਸੋਨਾ ਰੱਖਦੇ ਹਾਂ ਤਾਂ ਸਾਨੂੰ ਆਮਦਨ ਵਿਭਾਗ ਨੂੰ ਲੇਖਾ ਜੋਖਾ ਦੇਣਾ ਪਵੇਗਾ। ਸੋ ਕਾਨੂੰਨੀ ਕਾਰਵਾਈ ਤੋਂ ਬਚਣ ਦੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਸੋਨੇ ਦੀ ਸਹੀ ਮਾਤਰਾ ਕਿੰਨੀ ਹੈ। ਅੱਜ ਤੁਹਾਨੂੰ ਦੱਸਾਂਗੇ ਅਸੀਂ ਕਿ ਤੁਸੀਂ ਘਰ ਦੇ ਵਿੱਚ ਕਿੰਨਾ ਸੋਨਾ ਰੱਖ ਸਕਦੇ ਹੋ। ਸੋ CBDT ਦੇ ਨਿਯਮਾਂ ਦੇ ਅਨੁਸਾਰ ਇਨਕਮ ਅਤੇ ਛੋਟਾਂ ਪ੍ਰਾਪਤ ਕਰਨ ਦੇ ਲਈ ਮਾਲੀਏ ਦੇ ਸਰੋਤ ਜਿਵੇਂ ਕਿ ਖੇਤੀਬਾੜੀ ਆਮਦਨ, ਵਿਰਾਸਤ ਦੇ ਵਿੱਚ ਪ੍ਰਾਪਤ ਪੈਸਾ ਤੇ ਸੀਮਾ ਤੱਕ ਸੋਨੇ ਦੀ ਖਰੀਦ ਤੇ ਕੋਈ ਟੈਕਸ ਨਹੀਂ ਲਗਾਇਆ ਜਾਂਦਾ। ਜੇਕਰ ਘਰ ਦੇ ਵਿੱਚ ਸੋਨਾ ਨਿਰਧਾਰਿਤ ਸੀਮਾ ਮੁਤਾਬਿਕ ਹੈ ਤਾਂ ਆਮਦਨ ਕਰ ਅਧਿਕਾਰੀ ਤਲਾਸ਼ੀ ਦੌਰਾਨ ਘਰ ਦੇ ਵਿੱਚੋਂ ਸੋਨੇ ਦੇ ਗਹਿਣੇ ਨਹੀਂ ਜ਼ਬਤ ਕਰ ਸਕਦੇ। ਸੋ ਸੋਨੇ ਤੇ ਟੈਕਸ ਦੀ ਵਿਵਸਥਾ ਵੀ ਹੈ। ਸੋ ਹੁਣ ਅਸੀਂ ਫਿਜ਼ੀਕਲ ਸੋਨੇ ਦੇ ਨਾਲ ਨਾਲ ਡਿਜੀਟਲ ਸੋਨਾ ਵੀ ਖਰੀਦ ਸਕਦੇ ਹਾਂ। ਅਜਿਹੇ ਦੇ ਵਿੱਚ ਆਓ ਜਾਣਦੇ ਹਾਂ ਕਿ ਸੋਨਾ ਰੱਖਣ ਦੀ ਸੀਮਾ ਕੀ ਹੈ ਅਤੇ ਇਸ ਸੰਬੰਧੀ ਟੈਕਸ ਨਿਯਮ ਕੀ ਹਨ। ਸੋ ਫਿਜ਼ੀਕਲ ਸੋਨੇ ਦੇ ਬਾਰੇ ਟੈਕਸ ਨਿਯਮ ਕੀ ਨੇ? CBDT circular ਦੇ ਅਨੁਸਾਰ ਅਣਵਿਆਹੇ ਪੁਰਸ਼ ਜਾਂ ਵਿਆਹੇ ਪੁਰਸ਼ ਸਿਰਫ 100 ਗ੍ਰਾਮ ਫਿਜ਼ੀਕਲ ਸੋਨਾ ਰੱਖ ਸਕਦੇ ਨੇ, ਜਦਕਿ ਇੱਕ ਅਣਵਿਆਹੀ ਔਰਤ 250 ਗ੍ਰਾਮ ਸੋਨਾ ਰੱਖ ਸਕਦੀ ਹੈ ਅਤੇ ਇੱਕ ਵਿਆਹੀ ਹੋਈ ਔਰਤ ਫਿਜ਼ੀਕਲ ਰੂਪ ਦੇ ਵਿੱਚ ਆਪਣੇ ਘਰ 500 ਗ੍ਰਾਮ ਸੋਨਾ ਰੱਖ ਸਕਦੀ ਹੈ। ਜੇਕਰ ਸੋਨਾ ਖਰੀਦਣ ਦੇ 3 ਸਾਲਾਂ ਦੇ ਅੰਦਰ ਵੇਚਿਆ ਜਾਂਦਾ ਹੈ ਤਾਂ ਸਰਕਾਰ ਇਸ ਤੇ short term capital gain tax ਲਗਾ ਦਿੰਦੀ ਹੈ। ਇਸ ਦੇ ਨਾਲ ਹੀ 3 ਸਾਲ ਬਾਅਦ ਸੋਨਾ ਵੇਚਣ ਤੇ long term capital gain tax ਵੀ ਦੇਣਾ ਪੈਂਦਾ ਹੈ। ਸੋ ਡਿਜੀਟਲ ਸੋਨੇ ਬਾਰੇ ਟੈਕਸ ਨਿਯਮ ਕੀ ਨੇ? ਸੋ ਫਿਜ਼ੀਕਲ ਸੋਨੇ ਦੇ ਮੁਕਾਬਲੇ ਡਿਜੀਟਲ ਸੋਨਾ ਜ਼ਿਆਦਾ ਰਿਟਰਨ ਦਿੰਦਾ ਹੈ। ਇਸ ਤੋਂ ਇਲਾਵਾ ਡਿਜੀਟਲ ਸੋਨਾ ਖਰੀਦਣ ਦੀ ਕੋਈ ਸੀਮਾ ਨਹੀਂ ਹੈ। ਜੇਕਰ ਨਿਵੇਸ਼ਕ ਚਾਹਣ ਤਾਂ ਇੱਕ ਦਿਨ ਦੇ ਵਿੱਚ 2 ਲੱਖ ਰੁਪਏ ਤੱਕ ਦਾ ਡਿਜੀਟਲ ਸੋਨਾ ਵੀ ਖਰੀਦ ਸਕਦੇ ਨੇ। ਸੋ ਡਿਜੀਟਲ ਸੋਨੇ ਤੇ ਥੋੜੇ ਸਮੇਂ ਦੇ ਪੂੰਜੀ ਲਾਭ ਟੈਕਸ ਨਹੀਂ ਲਗਾਇਆ ਜਾਂਦਾ ਹੈ, ਜਦਕਿ ਲੰਬੇ ਸਮੇਂ ਦੇ ਲਈ ਪੂੰਜੀ ਲਾਭ ਟੈਕਸ 20% ਦੀ ਦਰ ਦੇ ਨਾਲ ਅਦਾ ਕਰਨਾ ਪੈਂਦਾ ਹੈ। ਸੋ ਇਹ ਸਾਰੇ ਨਿਯਮ ਨੇ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਸੋਨਾ ਰੱਖਦੇ ਹੋ, ਗੋਲਡ ਰੱਖਦੇ ਹੋ, ਤਾਂ ਉਸ ਦੀ ਨਿਰਧਾਰਿਤ ਸੀਮਾ ਕੀ ਹੈ? ਸੋ ਹੁਣ ਤੁਸੀਂ ਵੀ ਜਾਣ ਗਏ ਹੋਵੋਗੇ। ਸੋ ਅੱਗੇ ਤੋਂ ਤੁਸੀਂ ਵੀ ਆਪਣਾ ਘਰ ਅਗਰ ਸੋਨਾ ਰੱਖਦੇ ਹੋ ਤਾਂ ਇਸ ਗੱਲ ਦਾ ਧਿਆਨ ਜ਼ਰੂਰ ਰੱਖੋ। ਸੋ ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।